ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਪੰਜਾਬ ਪੁਲਿਸ ਅਕਸਰ ਹੀ ਵਿਵਾਦਾਂ ਦੇ ਵਿੱਚ ਨਜ਼ਰ ਆਉਂਦੀ ਹੈ, ਤਾਂ ਉੱਥੇ ਅੱਜ ਇੱਕ ਪੰਜਾਬ ਪੁਲਿਸ ਜਲਾਲਾਬਾਦ ਸਿਟੀ ਥਾਣੇ ਦੀ ਪੰਜਾਬ ਪੁਲਿਸ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ। ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਪੰਜਾਬ ਪੁਲਿਸ ਵੱਲੋਂ ਠੰਡੇ ਜਲ ਦੀ ਛਬੀਲ ਲਾਈ ਹੋਈ ਹੈ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਤਾਂ ਕੀ ਕਹਿਣਾ ਹੈ ਸਿਟੀ ਜਲਾਲਾਬਾਦ ਦੇ SHO ਦਾ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ।
ਜੀ ਸਰ, ਅੱਜ ਜੋ ਛਬੀਲ ਦੀ ਸੇਵਾ ਕੀਤੀ ਜਾ ਰਹੀ ਹੈ ਮੁਲਾਜ਼ਮਾਂ ਦੇ ਵੱਲੋਂ, ਕੀ ਕਹਿਣਾ ਚਾਹੋਗੇ ਅੱਜ?
ਅੱਜ ਜੀ ਸਾਡੇ ਸਮੂਹ ਸਟਾਫ ਵੱਲੋਂ, ਥਾਣਾ ਸਿਟੀ ਜਲਾਲਾਬਾਦ ਵੱਲੋਂ ਵੀ ਅਸੀਂ ਆਪਣੇ ਪੁਲਿਸ ਸਟੇਸ਼ਨ ਦੇ ਅੱਗੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਅਸੀਂ ਇਹ ਪਾਣੀ ਦੀ ਛਬੀਲ ਲਗਾਈ ਸਾਰੇ ਸਟਾਫ ਵੱਲੋਂ।
ਸਰ, ਕਿੰਨੇ ਵਜੇ ਤੋਂ ਲਗਾਈ ਹੈ ਛਬੀਲ?
ਇਹ ਕਰੀਬ ਅਸੀਂ 10 ਕੁ ਵਜੇ ਦੇ ਕਰੀਬ ਲਗਾਈ ਗਈ।
ਕਦੋਂ ਤੱਕ ਚਲਾਈ ਜਾਏਗੀ?
ਇਹ ਸ਼ਾਮ ਤੱਕ ਚੱਲੇਗੀ ਜੀ।
ਕੀ ਕਹਿਣਾ ਚਾਹੋਗੇ ਸਮਾਜ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਸਮੂਹ ਸੰਗਤਾਂ ਵੱਲੋਂ ਵੀ ਅਸੀਂ ਦੇਖਦੇ ਹਾਂ ਪਬਲਿਕ 'ਚ ਜਦੋਂ ਰਸਤੇ 'ਚ ਵੀ ਜਾਂਦੇ ਹਾਂ ਵੀ ਸਮੂਹ ਸੰਗਤਾਂ ਵੱਲੋਂ ਵੀ ਛਬੀਲ ਲਗਾਈ ਜਾਂਦੀ। ਸਾਡੇ ਸਟਾਫ ਨੇ ਵੀ ਇਹੀ ਅੱਜ ਇਕੱਠੇ ਹੋ ਕੇ ਛਬੀਲ ਲਾਉਣ ਦਾ ਫੈਸਲਾ ਕੀਤਾ ਸੀ, ਉਹਦੇ ਸੰਬੰਧ ਵਿੱਚ ਅਸੀਂ ਛਬੀਲ ਲਗਾਈ।